ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਵਾਹਿਗੁਰੂ ਭਲੀ ਕਰੇ ਸਾਰਿਆਂ ਤੇ। ਸੋ ਪਹੁੰਚੇ ਹਾਂ ਜੀ ਹਸਪੀਟਲ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਖੁਸ਼ਖਬਰੀਆਂ ਆਈਆਂ ਹੋਈਆਂ ਜੀ। ਮੈਂ ਦੁਬਾਰੇ ਤੋਂ ਫਿਰ ਫੁੱਫੜ ਬਣ ਗਿਆ। ਫੀਲਿੰਗਾਂ ਹੁੰਦੀਆਂ, ਅਲੱਗ-ਅਲੱਗ ਫੀਲਿੰਗਾਂ ਹੁੰਦੀਆਂ ਨੇ, ਉਹ ਆ ਜਾਣ ਦਾ ਅੰਦਰ ਹੈ ਨਾ ਖੁਸ਼ੀਆਂ। ਤੇ ਰੱਬ ਦਾ ਜੀ ਹੈ, ਤੰਦਰੁਸਤ ਰਹੇ, ਅਕਾਲ ਪੁਰਖ ਉਹਨੂੰ ਵੀ ਪੜ੍ਹਾਈ ਲਿਖਾਈ ਵਧੀਆ ਦੇਵੇ, ਮਾਂ ਬਾਪ ਦਾ ਆਗਿਆਕਾਰੀ ਬਣਾਵੇ। ਪਹਿਲਾਂ ਵਾਲਾ ਵੀ ਸਾਡਾ ਮਨਿੰਦਰ ਵੀ ਐਨ ਗੁੱਡ ਹੈ, ਉਹ ਵੀ ਐਨ ਆਗਿਆਕਾਰੀ ਹੈ, ਬਹੁਤ ਵਧੀਆ ਸੰਸਕਾਰ ਦੇ ਰਹੇ ਨੇ ਮੇਰੇ ਸਾਲਾ ਸਾਹਿਬ ਤੇ ਉਹਦੀ ਘਰ ਵਾਲੀ ਤੇ ਉਹਦੀ ਨਾਨੀ, ਉਹਦੀ ਦਾਦੀ ਤੇ ਤਾਇਆ, ਸਾਰੇ ਜਣੇ ਰਲ ਕੇ ਵਧੀਆ ਸੰਸਕਾਰ ਦੇ ਰਹੇ। ਤੇ ਅਗਲੇ ਜਵਾਕ ਹੈ ਜਿਹੜਾ ਹੁਣ ਸਾਡੇ ਕੋਲ ਸਾਡਾ ਨਵਾਂ ਮਹਿਮਾਨ ਆ ਗਿਆ, ਉਹਨੂੰ ਵੀ ਇਹ ਭਾਈ ਉੱਕਣ ਹੀ ਸੰਸਕਾਰ ਦੇਣਗੇ ਵਧੀਆ। ਬਹੁਤ ਖੁਸ਼ੀ ਹੋਈ ਮਨ ਨੂੰ। ਤੇ ਮੈਂ ਤਾਂ ਹਸਪੀਟਲ ਦੇ ਵਿੱਚ ਪਹੁੰਚਿਆ ਹੀ ਪਹੁੰਚਿਆ, ਸੁਖਵੀਰ ਪਹਿਲਾਂ ਮਾਰ ਗਈ ਗੇੜਾ। ਤੇ ਮੈਂ ਤੁਹਾਨੂੰ ਪਤਾ ਵੀ ਆ ਦੋ ਤਿੰਨ ਪਰਚੀਆਂ ਨੇ ਮੈਨੂੰ ਉਲਝਾਇਆ ਵਾ ਸੀਗਾ ਗੰਨੇ ਵਾਲੀਆਂ ਨੇ, ਤੇ ਪਰ ਸੰਦੀਪ ਹੋਰਾਂ ਦੀ ਡਿਊਟੀ ਪੱਕੀ ਓ ਲਾਈ ਵੀ ਸੀਗੀ ਆਪਾਂ ਨੇ ਇੱਥੇ ਵੀ ਤੁਸੀਂ ਉੱਥੇ ਹੀ ਰਹਿਣਾ, ਵੀ ਮੈਂ ਉੱਧਰ ਗੰਨੇ ਦਾ ਕੰਮ ਨਿਬੇੜ ਦੇਵਾਂ। ਕਿਉਂਕਿ ਤੁਹਾਨੂੰ ਪਤਾ ਹੀ ਸੀਗਾ ਵੀ ਮੈਂ ਗਿਆ ਹੋਇਆ ਸੀਗਾ ਹਜੂਰ ਸਾਹਿਬ ਨੂੰ, 10-12 ਦਿਨ ਮੇਰੇ ਉੱਧਰ ਲੱਗ ਗਏ, ਜਿਹਦੇ ਕਰਕੇ ਪਿੱਛੇ ਫਿਰ ਵਿੱਕੀ ਚੱਕਰਾਂ ਦੇ ਚੱਕਰ, ਚੱਕਰਾਂ ਦੇ ਵਾਲੇ ਚੱਕਰਾਂ ਦੇ ਵਿੱਚੇ ਫਸਿਆ ਰਿਹਾ ਵਿਚਾਰਾ ਉਹ, ਜਿਹਦੇ ਕਰਕੇ ਫਿਰ ਕੰਮ ਥੋੜ੍ਹਾ ਜਿਹਾ ਕੁ ਰੁਕ ਗਿਆ ਸੀਗਾ। ਉਹਨੂੰ ਫਿਰ ਮੈਂ ਹੁਣ ਦੁਬਾਰੇ ਖੋਲ੍ਹਤਾ, ਦੁਬਾਰੇ ਫਿਰ ਆਪਣੀ ਗੱਡੀ ਮਤਲਬ ਲਾਈਨ 'ਤੇ ਆ ਗਈ। ਤੇ ਹੁਣ ਮੈਂ ਮਿਲਾਉਂਦਾ ਤੁਹਾਨੂੰ ਹਸਪੀਟਲ ਦੇ ਵਿੱਚ ਕੌਣ ਕੌਣ ਪਰਸਨ ਹੈਗੇ ਆ। ਸੰਦੀਪ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੁੱਫੜ ਨੂੰ ਜੀ ਲੱਖ ਲੱਖ ਵਧਾਈਆਂ।
ਤੈਨੂੰ ਵੀ, ਭੂਆ ਨੂੰ ਵੀ।
ਮੈਂ ਤਾਂ ਹੈਗੀ ਹੀ ਹੈਗੀ, ਮੈਂ ਤਾਂ ਉਰੀ ਰਹਿੰਦੀ ਹਾਂ।
ਫਿਰ ਵਧਾਈਆਂ ਤਾਂ ਫਿਰ ਦੇਖੋ, ਵਧਾਈਆਂ ਹੁੰਦੀਆਂ ਜਿਹੜੀਆਂ, ਉਹ ਤਾਂ ਵਧਾਈਆਂ ਹੀ ਹੈ।
ਹਾਂ।
ਉਹਦੇ 'ਚ ਇਹ ਥੋੜ੍ਹਾ ਨਾ ਗੱਲ ਕੋਈ।
ਦਾਦੀ ਨੂੰ ਜ਼ਿਆਦਾ।
ਹੈਂ ਦਾਦੀ?
ਦਾਦੀ ਆ ਗਈ, ਦਾਦੀ ਨੂੰ ਦੇਖ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜੀ ਬੜਾ ਜਵਾਈ ਦੋ ਆਪਣੇ ਮੁੰਡਿਆਂ ਦਾ, ਮੇਰੇ ਪੋਤਿਆਂ ਦਾ ਫੁੱਫੜ ਬਣ ਗਿਆ।
ਹਾਂ।
ਬਹੁਤ ਬਹੁਤ ਧੰਨਵਾਦ ਹੈ।
ਤੂੰ ਵੀ ਡਬਲ ਦਾਦੀ ਬਣ ਗਈ ਹੁਣ।
ਦੋ ਬਾਹਾਂ ਆ ਗਈਆਂ।
ਹਾਂ।
ਦੇਖੋ ਹੁਣ ਮੇਰਾ ਪੋਤਾ ਕਿਹੜਾ ਮੇਰੀ ਸੇਵਾ ਕਰੂਗਾ, ਦੋ।
ਦੋਨੇ ਹੀ ਕਰਨਗੇ, ਸੰਸਕਾਰ ਵਧੀਆ ਹੁੰਦੇ ਜਦੋਂ, ਸੰਸਕਾਰ ਵਧੀਆ ਹੁੰਦੇ ਆ, ਇਹਦਾ ਕੋਈ ਗੱਲ ਨਹੀਂ।
ਸਭ ਠੀਕ ਠਾਕ ਹੈ, ਮਾਤਾ ਵੀ ਠੀਕ ਹੈ, ਤੁਸੀਂ ਬਹੁਤ
ਬੀਬੀ ਵਿਚਾਰੀ ਮੈਨੂੰ ਯਾਦ ਕਰਦੀ ਸੀ, ਕਹਿੰਦੀ ਹਜੂਰ ਸਾਹਿਬ ਤੇ ਆ ਕੇ ਤੂੰ ਮੇਰੇ ਕੋਲ ਆ ਕੇ ਹੀ ਨਹੀਂ ਗਿਆ ਹਲ। ਹੈਂ, ਮਹਾ ਚੱਲ ਕੋਈ ਨਹੀਂ ਮਾਤਾ, ਵੀ ਵਿੱਚ ਅਲਝੇ ਮੇ ਤੇ ਨਾ, ਵਿੱਚੇ ਦੇਖੋ ਉੱਧਰ ਤੇ ਆਉਂਦੀ ਸਾਰੇ ਪਤਾ ਲੱਗਿਆ ਵੀ ਇੱਧਰ ਇਹ ਢਿੱਲਾ ਹੋ ਗਿਆ, ਵਿੱਕੀ ਰਾਹੀਂ ਇੱਧਰ ਆ ਗਏ, ਮੈਨੂੰ ਫਿਰ ਘਰ ਦਾ ਕੰਮ ਦੇਖਣਾ ਪੈਣਾ ਤਾਂ ਜ਼ਰੂਰੀ ਤਾਂ ਨਾ ਉਹ ਵੀ।
ਕੁਛ ਦੀਦੀ ਵੀ ਢਿੱਲੀ ਆ।
ਉਹ ਵੀ ਉਹਦਾ ਤਾਂ ਉਹ ਤਾਂ ਹਸਪਤਾਲ 'ਚ ਮੰਨ ਲੈ ਵੀ ਇਹ ਤਾਂ ਚਲੋ ਆਪਣੇ ਤੇ, ਜੇ ਕਿਸੇ ਹੋਰ ਦਾ ਦੇਖ ਲਵੇ, ਜਦੇ ਦਿਲ ਚੜ੍ਹਾ ਕੇ ਬੈਠ ਜਾਂਦੀ ਹੈ, ਥਕੜ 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 ਦਿਲ ਬਸ।
ਨਹੀਂ, ਜਿਸ ਦਿਨ ਪਹਿਲੇ ਦਿਨ ਭਾਬੀ ਆਈ ਆ, ਅਸੀਂ ਤਾਂ ਜਾਸਮੀਨ ਨੂੰ ਲੈਣ ਚਲੇ ਗਏ। ਸਾਡੇ ਮਗਰੇ ਤਾਂ ਫੋਨ ਆ ਗਏ ਵੀ ਦੀਦੀ ਤਾਂ ਐਮਰਜੈਂਸੀ ਚ ਨੂੰ ਆਉਣ ਲੱਗੀ ਆ, ਮਹਿਕ ਲੈ ਕੇ ਆਉਣ ਲੱਗੀ ਆ, ਬਹੁਤ ਜ਼ਿਆਦਾ ਬਿਮਾਰ ਹੋ ਗਈ। ਫੇਰ ਸਾਨੂੰ ਪਤਾ ਲੱਗਿਆ ਵੀ ਚਰਨਜੀਤ ਭਾਬੀ ਵੀ ਆਉਂਦੀ ਆ, ਉਹਨੂੰ ਦੇਖ ਕੇ ਹੌਲ ਗਈ।
ਹੌਲ ਗਈ।
ਫੇਰ ਉਰੇ ਰਹਿ ਗਈ ਵੀ ਤੇ ਉਹ, ਮੈਂ ਘਰ ਨੂੰ ਚਲੇ ਗਈ ਸੀ। ਜਦ ਮੈਂ ਸ਼ਾਮ ਨੂੰ ਆ ਕੇ ਦੇਖਿਆ, ਫੇਰ ਬੀਪੀ ਵਧਿਆ ਹੋਇਆ ਤਾਂ ਬਹੁਤ। ਫਿਰ ਡਰ ਜਿਹਾ ਲੱਗਦਾ ਵੀ ਕਿਤੇ ਹੋਰ ਜ਼ਿਆਦਾ ਢਿੱਲੇ ਨਾ ਹੋ ਜਾਣ।
ਅੱਛਾ ਮਾਤਾ, ਫਿਰ ਪਿੰਡ ਫਿਰ ਵਧਾਈਆਂ ਵਾਲੇ ਵੀ ਆਉਂਦੇ ਹੋਣੇ ਘਰਾਂ?
ਹਾਂ ਪੁੱਤ, ਵਧਾਈਆਂ ਵਾਲੇ ਬਥੇਰੇ ਆਉਂਦੇ ਆ।
ਹਾਂ।
ਤੇ ਸਭ ਨੂੰ ਚਾਅ ਹੈ।
ਚਾਅ ਆ, ਚਾਅ ਤਾਂ ਹੈਗਾ, ਚਾਅ ਤਾਂ ਹੈਗਾ।
ਨਵਾਂ ਨਵਾਂ ਜੀ ਹੈ।
ਹਾਂ, ਦੇਖੋ ਗੱਲ ਆਂਦਾ, ਜਿਹੜਾ ਪਰਿਵਾਰ ਮਿਲਣਸਾਰ ਹੁੰਦਾ ਨਾ ਮਾਤਾ, ਉਹਦੇ ਕੋਲ ਹਰ ਇੱਕ ਆ ਕੇ ਖੜਦਾ ਹੈ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਹਨਾ? ਬਣਦਾ ਵੀ ਤਾਂ ਹੀ ਫਿਰ ਆਉਣਾ ਹੀ ਹੈ, ਉਹੀ ਗੱਲ ਹੈ।
ਕੋਲ ਜਾਂਦੀ ਹੈ ਮੇਰੇ ਕੋਲ।
ਇਹ ਨਹੀਂ ਗੱਲ ਹੈਗੀ, ਤੇਰੇ ਮੁੰਡੇ ਵੀ ਦੋਨੇ ਅਛਰਾ ਤੇ ਮਹਾ ਸਿੰਘ ਵੀ ਮਿਲਣਸਾਰ ਹੈਗੇ ਨੇ ਲੋਕਾਂ ਦੇ ਵਿੱਚ। ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਸਾਰਾ ਕੁਝ ਕਰਦੇ ਨੇ, ਹਨਾ, ਆਗਿਆਕਾਰੀ ਵੀ ਹੈਗੇ ਨੇ, ਸਤਿਕਾਰ ਕਰਨ ਵਾਲੇ ਵੀ ਹੈਗੇ ਨੇ। ਜੇ ਬੱਚੇ ਦੇ ਵਿੱਚ ਗੁਣ ਤੁਸੀਂ ਇਹੋ ਜਿਹੇ ਪੈਦਾ ਕਰਤੇ ਚੰਗੇ, ਤਾਂ ਫਿਰ ਉੱਕਣੀ ਨਾਲ ਉਹ ਲੋਕ ਜੁੜੇ ਹੋਏ ਰਹਿ ਜਾਂਦੇ ਆ ਨਾ।
ਹਾਂਜੀ, ਹਾਂ।
ਹਲ ਮੈਂ ਤਾਂ ਵਿੱਚ ਨੂੰ ਜੱਬਲੀ ਜੁਬਲੀ ਜਿਹੀ ਮਾਰ ਵੀ ਦਿੰਦਾ ਕਿਤੇ ਨਾ ਕਿਤੇ।
ਲੈ, ਤੁਹਾਡੇ ਜਿਹੜੇ ਤੁਹਾਡੀ ਸਿੱਖਿਆ ਵੀ ਸਾਰਿਆਂ ਦੀ ਆਲੇ ਦੁਆਲੇ ਦੀ ਸੇਵਾ ਕਰੀਦੀ ਆ, ਮੈਂ ਉਹ ਫਰਜ਼ 4 ਦਿਨ ਚ ਨਿਭਾ
ਹਾਂ।
ਇਹ ਮੇਰੀ ਧੀ ਨੇ ਮੇਰਾ ਬਹੁਤ
ਨਹੀਂ, ਉਹ ਚਰਨਜੀਤ ਦਾ ਤਾਂ ਜਿਹੜਾ ਕਰਿਆ ਹੀ ਕਰਿਆ, ਜਿਵੇਂ ਕੋਈ ਵੀ ਆਲੇ ਦੁਆਲੇ ਤੇ ਹੋਰ ਵਿਚਾਰੇ ਨੂੰ ਕਨਫਿਊਜ਼ ਹੁੰਦੀ ਤੀ, ਵੀ ਕੋਈ ਪ੍ਰੋਬਲਮ ਤੀ, ਮੈਂ ਕਿਹਾ ਕੋਈ ਨਾ, ਟੈਨਸ਼ਨ ਨਾ ਲਓ, ਅਸੀਂ ਹੈਗੇ ਆ।
ਹਾਂ, ਹੈਗੇ ਆ, ਕਨਫਿਊਜ਼ਨ ਦੂਰ ਕਰੀਏ।
ਤੁਹਾਡੇ ਵਰਗੇ ਬਣਨਾ ਮੁਸ਼ਕਲ ਹੈ।
ਸਾਰਿਆਂ ਨਾਲੋਂ ਜ਼ਿਆਦਾ ਜਾਸਮੀਨ ਨਾਲ, ਜਾਸਮੀਨ ਦੀ ਸੱਸ ਦਾ ਵੀ ਬਹੁਤ ਵਧੀਆ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਤਾਂ ਕੋਲ ਜਾ ਕੇ ਵੀ ਕਰਕੇ ਆਉਂਗੀ ਵੀ ਜਿਹੜੀ ਉਹ ਰੋਟੀ ਭੇਜਦੇ ਆ ਨਾ, ਜ਼ਿਆਦਾ ਭੇਜਦੇ ਵੀ ਆਲੇ ਦੁਆਲਿਆਂ ਨੂੰ ਵੀ ਦੇਈ ਜਾਂਦੀ।
ਓਕੇ।
ਵੀ ਜਿਵੇਂ ਦੂਰ ਦੇ ਲੈ ਕੇ ਨਹੀਂ ਆਉਂਦੇ ਵਿਚਾਰੇ।
ਕਈ ਵਾਰ ਹੁੰਦੇ ਆ, ਹਾਂ,
ਹਨਾ, ਹੁੰਦੇ ਆ, ਉਹ ਸਭ ਦਾ ਸਰ ਜਾਂਦਾ।
ਰਾਜੀ ਰਹੇ ਮੇਰਾ ਦੋਹਤ ਜਵਾਈ, ਮੇਰੀ ਦੋਹਤੀ, ਬਹੁਤ ਉਹਨਾਂ ਨੇ ਵੀ।
ਹਾਂ, ਟਾਈਮ ਕੱਢ ਕੇ ਆਉਂਦੇ ਆ ਉਹ।
ਕੱਢ ਕੇ ਆਉਂਦੇ ਤੇ ਰੋਟੀ ਪਾਣੀ ਲੈ ਕੇ। ਧੰਨ ਭਾਗ ਉਹਨਾਂ ਦਾ, ਮਹਾਰਾਜ ਉਹਨਾਂ ਨੂੰ ਬਹੁਤ ਰਿਜ਼ਕ ਦੇਵੇ।
ਸਹੀ ਗੱਲ।
ਇਹ ਵੀ ਹੈਗਾ।
ਹੈਂ, ਇੱਜ਼ਤ ਕਰਦੇ ਆ, ਬੋਲਣ ਦਾ ਵੀ ਪਤਾ ਸਭ ਕਾਸੀ ਦਾ ਉਹਨਾਂ ਨੂੰ। ਬਈ ਚਲੋ ਪੁੱਤ, ਉਹਨਾਂ ਦੇ ਆਸਰੇ ਤੇ ਆ ਮੇਰੀ ਬੱਚੀ ਨੇ ਵੀ ਸਾਨੂੰ ਬਹੁਤ ਸਹਾਰਾ ਦਿੱਤਾ, ਇਹ ਮੇਰੀ ਧੀ ਬਣੀ ਹੈ।
ਮੈਂ ਤਾਂ ਸੁੱਖੋ ਦੇ ਸਿਰ ਤੇ ਹੀ ਉੱਡਦੀ ਆ।
ਉਹ ਘਰ ਬੈਠੀ ਹੈ।
ਜੇ ਉਹ ਘਰ ਸਾਂਭਿਆ ਤਾਂ ਮੈਂ ਉਰੇ ਆ।
ਤਾਂ ਮੈਂ
ਜੇ ਉਹ ਉਰੇ ਹੁੰਦੇ ਫਿਰ ਮੈਂ ਘਰ ਸਾਂਭ ਲੈਣਾ ਤਾ।
ਫਿਰ ਤਾਂ ਇੱਕ ਦੀ ਡਿਊਟੀ ਤਾਂ ਲੱਗਣੀ ਹੋਣੀ।
ਇੱਕ ਦੀ ਤਾਂ ਲੱਗਣੀ ਓ ਲੱਗਣੀ ਆ। ਉਹ ਹੁਣ ਉਹ ਕਹਿੰਦੇ ਵੀ ਮੇਰਾ ਦਿਲ ਇਹੋ ਜਿਹਾ ਹੋ ਗਿਆ ਵੀ ਮੇਰਾ ਨਾ ਬਾਹਲਾ ਹੀ ਉਹ ਹੋਣ ਲੱਗ ਜਾਂਦਾ।
ਅੱਛਾ, ਰਾਤ ਆ ਲਈ?
ਆ ਲੈ, ਲੈ ਭੂਆ ਨੂੰ।
ਮੈਂ ਮਿੱਲ ਵਿੱਚ ਤਾਂ ਜਦ ਮੈਂ ਮਿੱਲ ਵਿੱਚ ਤਾਂ ਉਹ ਆਲੇ ਮੈਨੂੰ ਕਹਿੰਦੀ ਮੈਂ ਜਾਵਾਂ ਨਾ।
ਹਾਂ।
ਕੀ ਗੱਲ ਆਈ ਫਿਰ ਉਹ ਵਿੱਕੀ ਗੱਲ?
ਮੈਂ ਨਹੀਂ, ਜੈਸਮੀਨ ਨਾਲ ਪ੍ਰਾਹੁਣਾ ਲਿਆਇਆ ਹੋਣਾ ਜਾ ਕੇ ਘਰ ਤੇ ਨਾ।
ਨਾ, ਜੈਸਮੀਨ ਨਾਲ। ਮੈਂ ਹੀ ਕਿਹਾ ਤਾ।
ਚੱਲ ਠੀਕ।
ਵੀ ਨਹੀਂ ਤਾਂ ਤੁਹਾਨੂੰ ਵਿੱਕੀ ਲਿਆਉਣੇ ਆ। ਹਾਂ। ਮੈਂ ਕਿਹਾ ਨਹੀਂ ਵੀ ਜੈਸਮੀਨ ਨੇ ਤਾਂ ਆਉਣਾ ਹੀ ਆਉਣਾ, ਵੀ ਤੁਸੀਂ ਉਹਨਾਂ ਨਾਲ ਆ ਜਿਓ। ਕਹਿੰਦੇ ਵੀ ਮੈਂ ਉਹਨਾਂ ਨਾਲ ਹੀ ਆ ਜਾਊਂ। ਕਰਨ ਵੀ। ਸਾਰੇ ਨੂੰ ਚਾਅ ਬਹੁਤ ਆ।
ਚਾਅ ਤਾਂ।
ਹਾਂ।
ਰਿਹਾ ਨਹੀਂ ਜਾਂਦਾ ਜਦ ਪਤਾ ਲੱਗ ਜਾਂਦੀ ਹੈ ਖੁਸ਼ੀ ਦੀ ਗੱਲ।
ਵਿੱਕੀ ਕਿੱਧਰ ਨੂੰ ਗਿਆ?
ਵਿੱਕੀ ਸਿੰਘ ਬਾਜ਼ਾਰ ਚ ਨੂੰ ਗਿਆ ਹੋਇਆ।
ਕਿਉਂ?
ਉਹ ਤੁਹਾਨੂੰ ਦੱਸਣਗੇ ਹੁਣ ਆ ਕੇ।
ਬਗੈਰ ਦੱਸੇ ਚਲੇ ਗਿਆ?
ਮੈਨੂੰ ਤਾਂ ਪਤਾ ਹੀ, ਮੈਂ ਤਾਂ ਅੰਦਰ ਤੀ।
ਅੱਛਾ, ਨਹੀਂ ਫਿਰ ਬੀਬੀ ਹੋਰੀਂ ਬਾਅਦ ਚ ਆਏ ਹੁਣ ਤਾਂ?
ਬੀਬੀ ਹੋਣੀ ਹੁਣੇ ਆਏ ਆ।
ਅੱਛਾ, ਵਿੱਕੀ ਪਹਿਲਾਂ ਚਲੇ ਗਿਆ।
ਵਿੱਕੀ ਸਿੰਘ ਹੈ ਨਹੀਂ ਸੀ ਉਰੇ।
ਮੈਂ ਵੀ ਮਾੜੀ ਜਿਹੀ ਅੱਖਾਂ ਚੈੱਕ ਕਰਾ ਕੇ ਆਉਣੀ ਆ।
ਅੱਛਾ ਜੀ।
ਮੈਨੂੰ ਨਾ ਡਬਲ ਡਬਲ ਜਿਹਾ ਦਿਖੀ ਜਾਂਦਾ ਜਦੋਂ ਬਹੁਤਾ ਟਾਈਮ ਮੋਬਾਈਲ ਪਰ ਕੰਮ ਕਰ ਲੈਂਦੇ ਨਾ।
ਇਹ ਕਹਿੰਦੇ ਸਾਰੇ ਵਿੱਕੀ ਨੂੰ ਵੀ ਚੱਕਰ ਮੋਬਾਈਲ ਕਰਕੇ।
ਆ ਗਿਆ। ਅੱਛਾ, ਇਹ ਵੀ ਹੋ ਸਕਦੀ।
ਕੱਲ੍ਹ ਇੱਕ ਜਿਹੜੇ ਇੱਥੇ ਤੋਂ ਰਿਟਾਇਰ ਹੋਏ ਹੋਏ ਆ ਡਾਕਟਰ, ਉਹ ਵੀ ਕਹਿੰਦੇ ਵੀ ਜ਼ਿਆਦਾਤਰ ਵਿੱਕੀ ਫੋਨ ਦੇਖਦਾ ਗਰਦਨ ਝੁਕਾ ਕੇ।
ਹਾਂ, ਇਹ ਵੀ ਫਰਕ ਹੈਗੀ ਇਹ ਗੱਲ।
ਜਿਹੜੀ ਵੀਡੀਓ
ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ।
ਜਿਹੜੀ ਵੀਡੀਓ ਬਣਾ ਖਾ ਕੇ ਆਇਆ।
ਹਾਂ, ਲੈ।
ਪਤਾ ਲੱਗਦਾ।
ਚੋਰ ਦੀ ਦਾੜ੍ਹੀ 'ਚ ਤਿਣਕਾ।
ਪੱਕਾ, ਪੱਕਾ।
ਚੋਰੀ ਚਮੋਰੀ ਰਹਿ ਗਈ ਹੈ, ਦਾੜ੍ਹੀ 'ਚ ਤਿਣਕਾ ਫਸ ਗਿਆ ਹੈ।
ਬਾਜ਼ਾਰ ਚ ਗਏ ਨੇ ਛੋਲੇ ਭਟੂਰੇ ਨਾ।
ਕੁਛ ਨਹੀਂ ਹੈ, ਕਸਮੀ ਗੱਲ ਆ, ਬਾਬੇ ਨਾਨਕ ਦੀ ਨਾਮ ਨਹੀਂ, ਜੂਸ ਦਾ ਗਲਾਸ ਪੀ ਕੇ ਆਇਆ।
ਚਲ ਠੀਕ ਹੈ, ਜੂਸ ਜ਼ਰੂਰੀ ਆ, ਜਿਹੜੀ ਤਾਕਤ ਜੀ ਆ ਜਾਵੇ ਲੜਨ ਦੀ। ਅੱਜ ਕਿੰਨਾ ਕੁ ਫੋਨ ਦੇਖਿਆ?
ਅੱਛਾ ਮਾਤਾ, ਮਿਲਿਆ ਹੀ ਤੂੰ ਅੰਦਰ ਕਿ ਨਹੀਂ ਮੁੰਡੇ ਨੂੰ?
ਮੈਂ ਤਾਂ ਜਾਈ।
ਓ ਵੈਰੀ ਗੁੱਡ। ਚਲੋ ਹੁਣ ਮੇਰਾ ਨੰਬਰ ਆ ਹੁਣ।
ਉਹਦਾ ਹੱਥ ਗਰਮ ਕਰੇ ਆਈ।
ਮੈਂ ਮਾੜਾ ਜਿਹਾ ਕੁ, ਮੈਂ ਹੁਣੇ ਹੱਥ ਹੁੱਥ ਜੇ ਧੋ ਕੇ ਬਾਹਰ ਤੇ ਆਇਆ, ਮਹਾਂ ਵੀ ਜਾ ਕੇ ਮੁੰਡੇ ਕੋਲੇ ਜਾਂਦਾ ਸਿੱਧਾ।
ਹਾਂ, ਸੈਨੀਟਾਈਜ਼ਰ ਵੀ ਅਸੀਂ ਰੱਖਿਆ ਹੋਇਆ।
ਰੱਖਿਆ ਪੱਥੇ?
ਹਾਂ, ਵੀ ਬੱਚੇ ਨੂੰ ਇਨਫੈਕਸ਼ਨ ਨਾ ਹੋਵੇ।
ਮੈਂ ਹੱਥ ਹੁੱਥ ਜਾਣੀ ਧੋ ਲਏ ਆਪਣੇ, ਪਰ ਪਾਣੀ ਜਿਹਾ ਛਿੜਕ ਲਿਆ ਆਪਣੇ ਪਰ ਮੈਂ, ਵੀ ਕੋਈ ਬਾਹਰ ਤੇ ਕੋਈ ਭਾਈ ਉਹ ਕਹਿੰਦੇ ਹੁੰਦੇ ਆ ਵੀ ਮਾੜਾ ਮੋਟਾ ਹੱਥ ਹੁੱਥ ਧੋ ਕੇ ਬੱਚੇ ਦੇ ਕੋਲ ਜਾਣਾ ਚਾਹੀਦਾ।
ਹਾਂ, ਜ਼ਰੂਰੀ ਹੈ, ਕਿਉਂਕਿ ਬਾਹਰੋਂ ਆਪਣਾ ਕਿਹੜਾ ਆਪਾਂ ਨੂੰ ਕਿਹੜੀ ਚੀਜ਼ ਨੂੰ ਹੱਥ ਲਾ ਲੈਂਦੇ ਆ।
ਇਹ ਹੈਗੀ ਗੱਲ, ਹਾਂ।
ਅੱਜ ਵੈਸੇ ਅਸੀਂ ਉਹਦੇ ਇੰਜੈਕਸ਼ਨ ਵੀ ਲਵਾਤਾ, ਮੈਨੂੰ ਡਰ ਲੱਗਿਆ, ਮੈਂ ਕਿਹਾ ਤੁਸੀਂ ਨਾਲ ਆ ਜਾਓ।
ਕਾਹਦਾ?
ਉਹਦੇ।
ਉਹ ਜਵਾਕ ਦੇ।
ਹਾਂ, ਜਵਾਕ।
ਮੈਂ ਹੱਥ ਇੱਧਰ ਨੂੰ ਕਰਤਾ, ਕਹਿੰਦੀ ਇਹਦੇ ਇੰਜੈਕਸ਼ਨ ਵੀ ਲਵਾਤਾ। ਮੈਂ ਕਿਹਾ ਵਿੱਕੀ ਦੇ ਇੰਜੈਕਸ਼ਨ ਕਾਹਦਾ ਲੱਗਣਾ?
ਮੈਂ ਨਾਲ ਲੈ ਗਈ ਤੀ, ਮੈਂ ਕਿਹਾ ਮੈਨੂੰ ਡਰ ਜਿਹਾ ਲੱਗਦਾ। ਉਹ ਜਿਹੜੇ ਇੱਥੇ ਨਾਲ ਕਹਿੰਦੇ, ਤੂੰ ਕਿੱਥੇ ਡਰ ਜੂੰਗੀ?
ਨਹੀਂ, ਨਾ,
ਮੈਂ ਕਿਹਾ ਨਾ, ਡਰ ਲੱਗਦਾ, ਬੱਚੇ ਦੇ ਤਾਂ ਤਕਲੀਫ ਜੀ ਹੁੰਦੀ ਆ, ਆਪਣੇ ਵੀ ਹੁੰਦੀ ਆ।
ਇਹ ਵੀ ਗੱਲ ਹੈਗੀ ਆ, ਇਹ ਤਾਂ ਹੈ ਹੀ ਆ ਗੱਲ।
ਨਾ ਚੱਲ ਚੰਗਾ ਧੀਏ, ਬਹੁਤ ਵਧੀਆ ਕਰਿਆ ਤੁਸੀਂ, ਤੁਹਾਨੂੰ ਸੋਭਾ ਮਿਲ ਗਈ।
ਸਾਰਿਆਂ ਨਾਲ ਹੀ ਆਪਾਂ, ਜੇ ਆਪਾਂ ਸਾਰਾ ਇਕੱਠਾ ਪਰਿਵਾਰ ਇੱਕ ਦੂਏ ਦੇ ਸਾਥ ਦਵਾਂਗੇ ਤਾਂ ਹੀ ਆ।
ਇਹ ਤਾਂ ਹੈ ਹੀ ਇਹ ਗੱਲ। ਲੈ ਵਿੱਕੀ ਫੜ ਫੇ ਕੈਮਰਾ, ਮੈਂ ਵੀ ਦੇਖਾਂ ਜਾ ਕੇ ਜਵਾਕ ਨੂੰ।
ਰੀਤ ਅੰਦਰ ਹੀ ਆ।
ਆ ਰੀਤ ਤਾਂ ਚਲੇ ਗਈ, ਉਹ ਤਾਂ ਸਿਰਫ ਉਹ ਲੈ ਗਿਆ ਉਹਨੂੰ ਨਾਲੇ।
ਨਿੰਦੂ ਬਸ। ਵਿੱਕੀ ਸਿੰਘ ਨੇ ਕਹਿਣਾ ਹੁਣ ਇਹਨਾਂ ਨੇ ਖੜਦੁੰਗ ਵੜ ਦੇਣਾ ਗੱਡੀ 'ਚ।
ਮੈਂ ਪੈਰੀਂ ਹੱਥ ਵੀ ਨਹੀਂ ਲਾਇਆ।
ਜਿਉਂਦਾ ਰਹੋ ਪੁੱਤ, ਤੈਨੂੰ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਨੀਵਾਂ ਕਰ ਸਿਰ, ਮੈਂ ਮੋਢੇ ਪਰ
ਨਾਲੇ ਚੱਲਦੇ ਆਪਾਂ, ਨਾਲੇ ਚੱਲਦੇ ਆ, ਨਾਲੇ ਚੱਲਦੇ ਆ, ਫੁੱਫੜ ਦੀ ਦੇਖੀਏ।
ਰੋਟੀ ਦਾ
ਉਰੀ ਲਿਆਓ ਯਾਰ, ਮੈਂ ਕਹਿੰਦਾ ਉਰੀ ਲਿਆ ਉਹਨੂੰ ਮੁੰਡੇ ਨੂੰ ਚੱਕ ਕੇ ਤੂੰ ਅੰਦਰ, ਮੈਡਮਾਂ ਨਾ ਨਾ ਕੁਛ ਕਹਿਣ ਵੀ ਇੰਨੇ ਜਣੇ ਇਕੱਠੇ ਹੋ ਗਏ।
ਕੁਛ ਨਹੀਂ ਕਹਿੰਦੇ।
ਫਿਰ ਬਾਅਦ ਚ ਜੇ ਕਹਿ ਤਾ ਮੈਨੂੰ, ਮੈਂ ਤੈਨੂੰ ਪਤਾ ਹਾਜ਼ਰ ਜਵਾਬ ਜਿਹਾ ਬੰਦਾ ਮੈਂ, ਫਿਰ ਪੰਗਾ ਹੋ ਜੂ ਬੜਾ।
ਉਹ ਬੱਲੇ ਦੁਕਾਨ।
ਹਾਂ, ਮੈਂ ਤੈਨੂੰ ਹਾਜ਼ਰ ਜਵਾਬ ਜਦੇ ਨਾਲ ਦੀ ਨਾਲ, ਉਹਨੂੰ ਮੈਂ ਕੁਛ ਨਹੀਂ ਕਹਿਣਾ। ਹਾਂ, MLA ਇੱਥੇ। ਹਾਂ ਬੀਬੀ, ਬੈਠ ਤੂੰ ਉਰੀ।
ਆ ਗਿਆ, ਆ ਗਿਆ।
ਜ਼ਰੂਰੀ ਹੈ।
ਨਹੀਂ, ਡਿਊਟੀ ਤੋਂ ਹੀ ਬੈਠਾ ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਜੀ ਆਇਆਂ ਨੂੰ। ਸ਼ੁਕਰ ਹੈ ਸਾਡਾ ਜੀਜਾ ਵੀ ਔਰ ਸਾਡਾ ਵੀ ਪਹੁੰਚ ਗਿਆ।
ਆ ਗਿਆ। ਪਹੁੰਚ ਗਿਆ। ਸ਼ੁਕਰ, ਸ਼ੁਕਰ ਕਹਿੰਦਾ,
ਸ਼ੁਕਰ। ਸ਼ੁਕਰ ਹੈ।
ਮੈਂ ਤੁਹਾਨੂੰ
ਜਾਂ ਮੈਂ ਰਹਿ ਸਕਦਾ ਤਾਂ ਜਾਂ ਇਹ ਰਹਿ ਸਕਦਾ, ਤਾਂ ਦੋਹਾਂ ਚ ਇੱਕ ਜਣਾ।
ਇਹਨਾਂ ਨੇ ਡਿਊਟੀ ਉਹ ਜਦ ਛੋਟਿਆਂ ਦੀ ਲਾਤੀ।
ਪਹਿਲਾਂ ਹੁਣ ਮੇਰੀ ਹੁਣ ਬੋਲ, ਕਿਉਂਕਿ ਇਹਨਾਂ ਕੋਲ ਕੰਮ ਹੀ ਇੰਨਾ ਤਾ ਜੀ, ਜਿਵੇਂ ਕਿ ਹੁਣ ਗੰਨੇ ਦੀ ਵਢਾਈ ਚੱਲਦੀ ਆ, ਉੱਥੇ ਵੀ ਜਾਣਾ ਪੈਂਦਾ ਤਾ ਨਾ।
ਜਿਹੜੇ 10 ਦਿਨ ਦਾ ਮੇਰੇ ਕੋਲ ਕੰਮ ਪੈਂਡਿੰਗ ਪਿਆ ਤਾਂ ਵਿੱਕੀ ਦੇ ਪਿਛਲੇ ਢਿੱਲੇ ਚ, ਤੈਨੂੰ ਪਤਾ ਹੀ ਆ ਨਾ।
ਉਹ ਬਿਮਾਰ ਰਿਹਾ।
ਉਹਦੇ ਹੁਣ ਕੰਮ ਰੁਕ ਗਏ ਤੇ ਨਾ ਸਾਰੇ।
ਮੈਨੂੰ ਕਰਨੇ ਪੈਣੇ ਤੇ।
ਉਹ ਆ ਕੇ ਫਿਰ ਹੁਣ ਲਾਈਨ ਪਰ ਤਾਂ ਲੈ ਕੇ ਆਉਣ ਦੀ ਗੱਲ।
ਵੀ ਮੈਂ ਤਾਂ ਆਪ ਕਹਿੰਦਾ ਵੀ ਸ਼ੁਕਰ ਆ ਵੀ ਜੀਜੇ ਕੋਲ ਟਾਈਮ ਮਿਲ ਗਿਆ, ਮੈਂ ਤਾਂ ਆਪ ਕਹਿੰਦਾ ਵੀ ਫ੍ਰੀ ਹੋ ਗਿਆ ਜੀਜਾ।
ਅੱਛਾ।
ਵੀ ਕੰਮ ਤੋਂ ਛੁਟਕਾਰਾ ਮਿਲ ਗਿਆ।
ਹਾਂ, ਮੇਨ ਗੱਲ ਤਾਂ ਇਹ ਹੈ, ਜੇ ਬਾਈ ਆ ਨਾ, ਸਾਨੂੰ ਟੈਨਸ਼ਨ ਨਹੀਂ ਕਰਦੀ।
ਹਾਂ।
ਬਾਈ ਨੇ ਤਾਂ ਹੀ ਦੱਸਣਾ।
ਬਾਈ ਦੇ ਸਿਰ ਪਰੇ ਬੈਠੇ ਆ ਜੀ।
ਬਾਈ ਬਿਮਾਰ ਤਾਂ ਮੈਨੂੰ ਕੰਮ ਕਰੇ ਮਾਰੇ।
ਸੁਣਾਏ ਨਹੀਂ ਬਾਈ।
ਸੁਣਾਇਆ ਨਹੀਂ।
ਗਿਆ ਹੋਇਆ ਬਾਈ ਨੇ ਗੱਡੀ 'ਚ।
ਕਵਰ ਨਹੀਂ ਤੇ ਕਰਨੇ ਇਹ ਕੰਮ ਸਾਰੇ।
ਉਹ ਵੀ ਕਹਿੰਦਾ ਵੀ ਤੂੰ ਕਿਹਾ ਵੀ ਆ ਕੇ ਮੈਨੂੰ।
ਉਹ ਕਵਰ ਤਾਂ ਹੀ ਹੋਣੇ ਤੇ, ਜੇ ਮੈਂ ਔਰ ਬਾਈ ਨੇ ਕਵਰ ਕਰਨੇ ਤੇ।
ਹੱਥ ਤਾਂ ਵੈਸੇ ਮੈਂ ਧੋ ਕੇ ਆਇਆ ਜ਼ਰੂਰ।
ਫੇਰ ਵੀ ਚਲੋ।
ਹੋਰ ਪਾ ਦੇ ਥੋੜ੍ਹੀ ਜਿਹੀ,
ਹੋਰ ਪਾ ਦੇ, ਹੋਰ ਪਾ ਦੇ ਬਾਈ। ਹੱਥ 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 ਟੈਕਸ ਗੱਲ ਕਰਿਆ ਕਰੋ ਬਾਈ।
ਉਹ ਲਿਆ ਵੀ ਛੱਡੂ ਏ।
ਇੱਧਰ ਨੂੰ ਫੜਨਾ ਪੈਣਾ ਆ ਕੇ ਇੱਧਰ ਨੂੰ।
ਅੱਛਾ ਵੀ ਕੌਣ ਹੈ ਇਹ ਯਾਰ, ਕਿਆ ਗੈਸ ਕਰੀਏ ਹੁਣ? ਇਹ ਕੌਣ ਹੈ?
ਮੰਮਾ।
ਮੰਮਾ?
ਨਹੀਂ, ਜੈਸਮੀਨ ਕਹਿੰਦੀ ਜੱਜਾ ਨਿਕਲਿਆ, ਆੜਾ ਪਈ ਜਾਂਦਾ।
ਇਹ ਲੈ, ਇਹ ਪਤਾ ਨਹੀਂ ਕਿਆ ਮੰਮਾ।
ਉਹ ਪਤਾ ਨਹੀਂ ਕਿਆ ਜੱਜਾ ਆੜਾ, ਤੁਸੀਂ ਗੱਲ।
ਮੰਮਾ ਮੁੰਡਾ। ਮੈਂ ਕਹਿੰਦਾ ਉਹ।
ਮਤਲਬ ਮੰਮੇ ਦਾ ਮੁੰਡਾ ਪੈਂਦਾ।
ਓਏ ਸ਼ਨੇ ਕਾਕੇ ਓਏ।
ਉਹ ਪੁੱਛਦੇ ਕਿ ਕਹਿ ਰਹੇ ਕਿਆ ਹੋਇਆ।
ਸ਼ਨੇ ਕਾਕੇ।
ਇਹ ਦਿਨ ਚ ਸੌਣਾ ਇਹਨੇ, ਰਾਤ ਨੂੰ ਉੱਠੂਗਾ।
ਅੱਛਾ।
ਰਾਤ ਜਗਾ ਕਰਾਊਗਾ।
ਐ ਲੱਗਦਾ ਵੀ ਰਾਤ ਹੋ ਗਈ, ਹੁਣ ਸੁਬਾਹ ਨੂੰ ਉੱਠੂਗਾ ਮੈਂ।
ਹਾਂ।
ਤੂੰ ਥੱਲੇ ਉਤਰ ਜਾ ਭਾਈ, ਤੈਨੂੰ ਹਾਕਾਂ ਮਾਰਦੀ ਆ ਉਹ।
ਪਾ ਬੂਟ।
ਇਹ ਨਹੀਂ ਜਾਗੂਗਾ ਕਦ ਇਹ?
ਇਹਦਾ ਬਥੇਰਾ ਜਗਾ ਲਿਆ।
ਰਾਤ ਨੂੰ।
ਨਹੀਂ ਯਾਰ, ਮੈਨੂੰ ਐਂ ਤਾਂ ਜਰਾਬਾਂ ਹੀ ਚੜਾਤੀ ਆ।
ਇਹ ਅੱਜ ਕੱਲ੍ਹ ਦੇ ਗਲਵਜ਼ ਆਉਂਦੇ ਆ।
ਨਾ, ਨਾ। ਹਾਂ।
ਜਰਾਬਾਂ।
ਇੰਨੇ ਇੰਨੇ ਆ।
ਮੈਂ ਤੈਨੂੰ ਦੱਸਤਾ ਜਰਾਬਾਂ ਇਹ।
ਨਹੀਂ, ਜਰਾਬਾਂ ਮੈਂ ਰੱਖੀਆਂ
ਤੁਸੀਂ ਰੁੰਡੀ ਪਿੱਟੀ ਆ ਇਹ।
ਆ ਲੈ, ਵਿੱਕੀ ਸਿੰਘ ਦਾ ਵੀ ਆਪਾਂ ਲੈ ਕੇ ਨਹੀਂ ਆਏ ਜਰਾਬਾਂ।
ਪਤਾ ਨਹੀਂ ਉਹਨੇ ਭਾਈ ਜੋ ਕਹਿ ਕੇ ਦੇ ਦਿੱਤਾ, ਉਹ ਦਸਤਾਨੇ ਕਹਿ ਕੇ ਦੇ ਦਿੱਤਾ, ਜਰਾਬਾਂ ਹੀ ਲੱਗਦੀਆਂ ਮੈਨੂੰ ਤਾਂ।
ਐ ਲੱਗਦਾ ਜਰਾਬਾਂ ਵੀ ਜਰਾਬਾਂ ਇਹ ਨਾ।
ਦੇਖ ਲਓ, ਭਾਬੀ ਕਹਿੰਦੀ ਜੇ ਠੰਡ ਜੀ ਉਤਰ ਜੂਗੀ ਫਿਰ ਤੇ ਮੈਂ ਆ ਜਰਾਬਾਂ ਬਣਾ ਦੂੰਗੀ।
ਹਾਂ।
ਕਿਤੇ ਇਹ ਨਾ ਹੋਵੇ ਵੀ ਦਸਤਾਨੇ ਥੱਲੇ ਪਾਤੇ, ਜਰਾਬਾਂ ਉੱਪਰ ਪਾਤੀਆਂ।
ਇਹ ਵੀ ਨਹੀਂ ਪਤਾ, ਇਹ ਵੀ ਹੋ ਸਕਦਾ।
ਓਏ ਮੈਂ ਇੰਨੀ ਕਿਤੇ ਬੌਂਦਲੀ ਹੋਈ ਆ, ਮੈਂ ਨੀਂਦ ਨਹੀਂ ਆਏਗੀ। ਠੀਕ ਆ ਮੈਂ। ਹੁਣ ਇੱਕ ਚਾਹ ਦਾ ਗਲਾਸ ਜਿਹਾ ਪੀ ਲੈਣਾ।
ਹੋ ਜਾਣਾ ਸੈੱਟ
ਹੋ ਜਾਣੇ ਕਾਕੇ। ਰੋਟੀ ਖਾ ਲਈ ਕਾਕੇ। ਓਏ, ਉਹ ਅੱਖ ਜੀ ਖੋਲ ਦੇ ਤਾਂ।
ਜਦ ਅੱਖਾਂ 'ਚ ਲਾਈਟ ਜੀ ਪੈਂਦੀ ਨਾ, ਜਦੇ ਬੰਦ
ਹੋ ਜਾਣੇ ਕਾਕੇ।
ਵਿੱਚ ਨੂੰ ਖੋਲ ਲੈਂਦਾ।
ਨਹੀਂ, ਮੈਨੂੰ ਐਂ ਦੱਸੋ।
ਹਾਂ, ਹਾਂ, ਬੱਲੇ ਬੱਲੇ ਦੇਖ ਲੈ।
ਹੈ ਜੀ, ਇਹ ਕਿਹਦੇ ਵਰਗਾ ਪੈਂਦਾ ਮੜਾ?
ਬੁੱਗੇ, ਇੰਨੀ ਛੇਤੀ ਨਹੀਂ ਕੁਝ ਵੀ ਪਤਾ।
ਇੰਨੀ ਛੇਤੀ ਕੁਛ ਨਹੀਂ।
ਮਾੜੀ ਮੋਟੀ ਤੁਸੀਂ ਤਾਂ ਵੋਟ
ਉਹ ਨਹੀਂ ਬੁੱਗੇ, ਮਹਾ ਮੰਨੀ ਦੀ ਇਹ ਗੱਲ।
ਨਹੀਂ ਬਾਈ, ਦਾਦੀ।
ਨਹੀਂ, ਅੰਦਾਜ਼ਾ ਜਿਹਾ ਗੱਲ ਕਰਦੇ ਵੀ ਕਿਹਦੇ ਵਰਗਾ ਉਹ। ਹੁਣ ਇਹ ਕਿਹਦੇ ਵਰਗਾ ਮਾੜਾ ਮੋਟਾ ਲੱਗਦਾ?
ਜੱਪੀ ਵੀਰੇ ਵਰਗਾ।
ਖੜੇ ਮੈਂ ਮਾੜੀ ਸ਼ੇਪ ਸ਼ੂਪ ਕਰ।
ਇੱਧਰ ਕਹਿੰਦਾ ਮੈਂ ਸ਼ੇਵ ਕਰ ਲਵਾਂ ਲੈ।
ਹੈ, ਖੁਸ਼ ਹੋ ਗਿਆ ਓਏ। ਖੁਸ਼ ਓਏ ਬਾਬੇ, ਹਾਲ ਨਹੀਂ, ਮੈਂ ਕੁਝ ਵੀ ਨਹੀਂ ਦੱਸ। ਹਾਂ।
ਹਾਂ, ਹਾਂ।
ਨੋਣਾ ਨਹੀਂ ਓਏ।
8 ਵਜੇ 8 ਘੈਂਟ ਆ ਤੇਰੇ, ਆ ਤੇਰੀ।
ਓ ਜਨੇ, ਓ ਜਨੇ।
ਅੱਖਾਂ ਖੋਲਦਾ ਜਾਂ ਉੱਪਰ ਤੇ ਹਨੇਰਾ ਜਿਹਾ ਹੋ ਜਾਂਦਾ ਨਾ ਥੋੜਾ ਜਿਹਾ, ਫੇਰ ਅੱਖਾਂ ਖੋਲਦਾ।
ਹਾਂ।
ਉੱਪਰ ਤੇ ਚਾਨਣਾ ਪੈਂਦਾ ਨਾ ਲਾਈਟ ਦਾ।
ਇਹ ਜਾਂ ਨਹੀਂ ਹੋਣਾ ਜਾਂ ਪੁੱਤੇ।
ਆਏ ਹਾਏ। ਆ ਮੂੰਹ ਅੜਦਾ, ਮੂੰਹ ਅੜਦਾ ਹੀ।
ਬਾਗ ਵਾਸੀ ਲੈਂਦਾ ਪੁੱਤ ਉਹ।
ਹੁਣ ਤੂੰ ਮੈਨੂੰ ਐਂ ਦੱਸ ਵੀ ਆਹ ਨਿੰਦੂ ਕਿਹਦੇ ਵਰਗਾ ਲੱਗਦਾ, ਦੱਸ ਤੂੰ ਪਹਿਲਾਂ ਮੈਨੂੰ ਇਹਦਾ ਦੱਸ।
ਹਾਂ।
ਇਹ ਆਪਣੀ ਮੰਮੀ ਵਰਗਾ ਹੋਇਆ।
ਤਾਂ ਫਿਰ ਇਹ ਵੀ ਉਹਦੇ ਪਰੇ ਆ।
ਬਸ ਫਿਰ।
ਸੇਮ ਹੈ ਨਿੰਦੂ ਦੇ, ਐ ਨੱਕ ਦੀ ਸ਼ੇਪ ਹੋਈ ਹੈ, ਸੇਮ ਹੈ।
ਹਾਂ।
ਫੁੱਫੜ ਜੀ, ਇਹ ਫੁੱਫੜ, ਫੁੱਫੜ ਜੀ, ਉਹ ਕਿਆ ਕਹਿਣਾ ਤਾਂ ਮੈਂ।
ਭੁੱਲ ਗਿਆ, ਛੱਡ ਪਰੇ ਬਸ। ਹਾਂਜੀ ਪੁੱਤ।
ਉਹ ਵੀ ਹੱਥ ਸਾਫ਼ ਸਾਫ਼ ਕਰਦੀ ਐ ਵੀ ਮੈਨੂੰ ਵੀ ਫੜਾ ਦੋ।
ਹੈਂ।
ਚੁੱਪ, ਹੱਥ ਲਾਉਣਾ, ਹੱਥ ਲਾਉਣਾ।
ਹੱਥ ਨਹੀਂ ਲਾਉਣਾ, ਮੂੰਹ ਨੂੰ ਨਹੀਂ ਹੱਥ ਲਾਉਣਾ ਪੁੱਤ।
ਗੁੰਦੋ ਕੋਕਾ ਫਿਰ। ਕਿਆ ਚੀਜ਼ੀ ਖਾ ਕੇ ਆਇਆ? ਦੱਸਣੀ ਨਹੀਂ ਇਹ ਚੀਜ਼ੀ ਮੇਰੀ ਜੇਬ 'ਚ ਪਈ ਆ।
ਲੈ।
ਹਾਂ, ਯਾਦ ਆ ਗਿਆ।
ਅਰੇ ਦੇ ਦੇ, ਦੇ ਦੇ, ਦੇ ਦੇ।
ਚਾਕਲੇਟ।
ਦੋਨਾਂ ਨੇ ਹਾਫ ਹਾਫ ਲੈਣੀ ਹੈ, ਠੀਕ ਹੈ?
ਉਹਨੇ ਨਹੀਂ ਦੇਣੀ, ਉਹ ਨਹੀਂ ਦਿੰਦੀ ਹੈਗੀ।
ਕੋਈ ਨਾ, ਮੇਰੇ ਕੋਲ ਪਈ ਆ ਇੱਕ, ਮੇਰੇ ਕੋਲ ਪਈ ਆ, ਉਹ ਦੇ ਦੂੰਗੀ ਇੱਕ ਜਣੇ।
ਹਾਂ।
ਹਾਂਜੀ। ਇਹਨੂੰ ਬੁਲਾਓ ਹੈਗਾ ਇੱਥੇ ਬਾਹਰ ਜਾਣ ਦਾ?
ਹਾਂ, ਹਾਂ, ਹਾਂ।
ਹਾਂ, ਚਲ ਮੇਰੀ ਦਾਦੀ ਕੋਲ ਲੈ ਕੇ ਚੱਲਦੇ ਹਾਂ। ਚਲੋ। ਮਾਤਾ ਦਾ।